ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਕਾਟਨ ਦੇ ਸੂਟ ਆਉਣਗੇ, ਪੰਜ ਮੀਟਰ ਆਲ ਓਵਰ ਕਾਟਨ ਦਾ ਸੂਟ ਆਏਗਾ। ਬਹੁਤ ਸੋਹਣੀ ਇਹਨਾਂ ਦੇ ਥ੍ਰੈਡ ਐਮਬਰਾਇਡਰੀ ਹੋਈ ਹੋਈ ਆ ਫਰੰਟ ਤੇ, ਐਂਡ ਇਹਨਾਂ ਦੇ ਨਾਲ ਜਿਹੜੇ ਦੁਪੱਟੇ ਨੇ ਉਹ ਮਸਲੀਨ ਕਾਟਨ ਦੇ ਆਉਣਗੇ, ਠੀਕ ਹੈ। ਇੱਕ ਇਹਦੇ ਵਿੱਚ ਇਹ ਕਨਸੈਪਟ ਹੈਗਾ ਜੀ, ਸੇਮ ਐਮਬਰਾਇਡਰੀ ਹੈਗੀ ਹੈ, ਡਿਜ਼ਾਈਨ ਸੇਮ ਆ, ਬਟ ਇਹਨਾਂ ਦੇ ਵੀ ਕਾਟਨ ਹੈਗੀ। ਇਹਨਾਂ ਦੇ ਦੁਪੱਟੇ ਜਿਹੜੇ ਸੁਪਰ ਨੈਟ ਦੇ ਹੋਣਗੇ ਐਂਡ ਕਾਟਨ we designer ਹੈ। ਇਹ ਮਸਲੀਨ ਕਾਟਨ ਦੇ ਸੂਟ ਹੈ ਜੀ। ਬਹੁਤ ਸੋਹਣੇ ਦੇ ਨੈਕ ਲਾਈਨਸ ਬਣੇ ਹੋਏ ਤੇ ਬਹੁਤ ਸੋਹਣੀ ਇਹਨਾਂ ਤੇ ਮਸ਼ੀਨ ਵਰਕ ਦਿੱਤਾ ਹੋਇਆ। ਇਹ ਵਾਲਾ ਫੈਬਰਿਕ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈਗਾ ਜੀ ਇਹ। ਇਹ ਪੂਰੇ ਫੈਬਰਿਕ ਦੇ ਉੱਪਰ ਹੈਂਡ ਵਰਕ ਐਮਬਰਾਇਡਰੀ ਦਿੱਤੀ ਹੁੰਦੀ ਹੈ ਪੋਜੀਸ਼ਨ ਪ੍ਰਿੰਟ ਦੇ ਉੱਪਰ, ਤੇ ਕੋ ਤੁਸੀਂ ਕੱਟ ਦਾਣਾ ਯੂਜ਼ ਕੀਤਾ ਗਿਆ, ਸਾਰਾ ਹੱਥ ਦਾ ਕੰਮ ਹੁੰਦਾ। ਇਹ ਵਾਲਾ ਫੈਬਰਿਕ ਵੀ ਬਹੁਤ ਪਿਆਰਾ, ਪਲੇਨ ਬਾਟਮ ਨਾਲ ਤੁਸੀਂ ਲੈ ਸਕਦੇ। ਇਹ ਵੀ ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ, ਪਿਓਰ ਥ੍ਰੈਡ ਵਰਕ ਤੇ ਸਿੱਪੀ ਵਰਕ ਦਿੱਤਾ ਹੋਇਆ। ਇਹ ਫੈਬਰਿਕ ਦੇ ਵਿੱਚ ਆਰੀ ਵਰਕ ਦਿੱਤਾ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਫੈਬਰਿਕ ਵੀ ਪਿਓਰ ਕਰੇਪ ਦੇ ਵਿੱਚ ਆਉਂਦਾ ਹੈ। ਇਹਨਾਂ ਦੇ ਤੁਸੀਂ ਲਹਿੰਗੇ ਜਾਂ ਫਿਰ ਸੂਟ ਵੀ ਰੈਡੀ ਕਰ ਸਕਦੇ ਹੋ। ਇਹ ਵਾਲੇ ਸੂਟ ਜਿਹੜੇ ਨੇ, ਇਹ ਸਾਰਿਆਂ ਦਾ ਪ੍ਰਾਈਜ਼ ਇੱਕੋ ਰਹੇਗਾ ਐਂਡ ਇਹ ਮਸਲੀਨ ਕਾਟਨ ਦੇ ਸੂਟ ਹੋਣਗੇ। ਦੁਪੱਟੇ ਹੋਣਗੇ ਜੀ ਇਹਨਾਂ ਦੇ ਨਾਲ ਮਸਲੀਨ ਦੇ ਤੇ ਡਿਜ਼ਾਈਨ ਅਲੱਗ-ਅਲੱਗ ਹੈ, ਤੁਸੀਂ ਕੋਈ ਵੀ ਬਾਈ ਕਰ ਸਕਦੇ।